ਗੱਡੀ ਹੋ ਗਈ ਲੋਡ। ਆਏ ਜੀ ਚੁਕੰਦਰ। ਜਿਹੜੀ ਗਾਂ 10 ਕਿਲੋ ਦੁੱਧ ਦਿੰਦੀ ਆ, 3 ਕੁ ਕਿਲੋ ਡੇਲੀ ਦਾ ਪਾਈ ਚੱਲੋ, ਜ਼ਿਆਦਾ ਨਹੀਂ, 15-16 ਲੀਟਰ ਦੁੱਧ ਫਿਰ ਆ ਜੂਗੀ। ਇੰਨਾ ਦੁੱਧ ਆ ਇਹਦੇ ਥੱਲੇ ਹੀ, ਇਹਦੇ ਵਿੱਚ ਪਿਚਕਾਰੀਆਂ ਪੈਂਦੀਆਂ ਦੁੱਧ ਦੀਆਂ ਕਾਇਮ ਦੀਆਂ। ਜੋ ਫੇਰ ਧੁੰਦ ਬਹੁਤ ਜ਼ਿਆਦਾ। ਯਾਰ, ਇਹ ਬੀਜ ਕਿੱਥੇ ਦਾ ਖਰੀਦਿਆ ਤਾ ਤੈਂ?
ਬੀਜ ਬਾਈ ਸੇਖਾ ਫਾਰਮ ਵਾਲਾ ਦਾ ਆਇਆ ਬਰਨਾਲੇ ਤੋਂ।
ਇਹ ਹੋ ਗਏ ਇਹਨੂੰ 65 ਦਿਨ।
ਇਹ ਹੋ ਗਿਆ ਆਪਣਾ 26 ਤਰੀਕ ਨੂੰ 60 ਦਿਨ ਦਾ। ਅੱਜ ਕਿੰਨੀ ਹੋ ਗਈ?
ਅੱਜ 30 ਹੋ ਗਈ।
30 ਹੋ ਗਈ, ਮੰਨ ਕੇ ਚੱਲ ਉਹੀ 4 ਦਿਨ ਉੱਪਰ।
64-65 ਦਿਨ ਦਾ ਹੋ ਗਿਆ।
64-65 ਦਿਨ ਦਾ ਆਲੂ ਹੋ ਗਿਆ।
ਹੋ ਗਏ ਉਹੀ, ਜਦ ਆਪਾਂ ਪੂਰਨਮਾਸੀ ਤੇ ਜਦ ਆਪਾਂ ਸਲਾਹ ਵੀ ਕਰਦੇ ਤੇ ਜੰਮਿਆ ਤੇ ਜਦ ਇਹ।
ਜੰਮਿਆ ਇਹ 75 ਦਿਨ ਦੀ ਵੱਢ ਦੇਣੀ ਵੇਲ ਆਪਾਂ ਨੇ।
ਥੱਲੇ ਬਹੁਤ ਮਾਲ ਪਾਇਆ ਇਹਦੇ ਨਾ।
ਥੱਲੇ ਦਾ ਮਾਲ ਵੀ ਆਲੂਆਂ 'ਚ ਐਂ ਪੈਂਦਾ।
ਕਿੰਨੇ, ਦੋ ਥੈਲੇ ਪਾਤੇ ਤੇ ਡਾਏ ਦੇ?
ਨਾ ਨਾ, ਤਿੰਨ ਥੈਲੇ ਡਾਏ ਦੇ, ਦੋ ਥੈਲੇ ਆਪਣਾ 16-16 ਦੇ, ਬਾਕੀ ਪੈ ਗਿਆ ਦੋ ਥੈਲੇ ਪਟਾਸ ਦੇ, ਇੱਕ ਥੈਲਾ ਕੰਪਲੈਕਸ ਦਾ, ਬਾਕੀ 10 ਕਿਲੋ ਸਲਫਰ।
ਤੇ ਬਾਅਦ ਚ ਜਿਹੜੀ ਤੱਤਾਂ ਦੀਆਂ ਸਪਰੇਆਂ ਹੋਈਆਂ ਉਹ ਅਲੱਗ।
ਉਹ ਤਾਂ ਅਲੱਗ ਆ, ਪੰਜ ਦੇ ਕਰੀਬ ਸਪਰੇਆਂ ਹੋ ਗਈਆਂ। ਇੱਕ ਸਪਰੇਅ 19-19 ਦੀ ਹੋ ਲਈ, ਦੋ ਸਪਰੇਆਂ 12 ਕਾਟ ਦੀਆਂ ਹੋ ਲੀਆਂ, ਇੱਕ ਸਪਰੇਅ 05234 ਦੀ ਹੋ ਲਈ, ਹਜੇ ਇੱਕ 13-045 ਦੀ ਹੋਰ ਹੋਣੀ ਆ।
ਖਰਚਾ ਬਹੁਤ ਪੈ ਜਾਂਦਾ ਊਂ ਪੈਸੇ।
ਆਲੂ ਪਰ ਬਾਈ ਸਣੇ ਬੀਜ ਖਰਚਾ ਮੰਨ ਕੇ ਚੱਲੀਏ ਤਾਂ 50 ਤੇ 55,000 ਰੁਪਏ ਕਿੱਲੇ ਦਾ ਖਰਚਾ ਹੋ ਜਾਂਦਾ, ਜੇ ਤੁਹਾਡਾ ਬੀਜ ਮੁੱਲ ਦਾ। ਮੈਂ ਤਾਂ ਕਹਿਣਾ ਉਹ ਗੋਭੀ ਦੇ ਕਿੱਡੇ ਕਿੱਡੇ ਫੁੱਲ ਆ ਇਹਨਾਂ 'ਚ ਹੋਊਗਾ।
ਭਾਈ ਪਾਣੀ ਲਾਈਏ ਕੱਲ੍ਹ ਨੂੰ ਇਹਨੂੰ।
ਗੋਭੀ ਪਾਣੀ ਮੰਗਦੀ ਆ, ਹਾਂ।
ਮੀਂਹ ਦੇਖ ਲਓ ਦੋ।
ਮੀਂਹ ਦਾ ਕਿਆ ਕਰਨਾ?
1 ਤਰੀਕ ਦਾ ਸਿਆ ਮੀਂਹ, ਦੇਖ ਲਓ ਹੁਣ, ਇੱਕ ਦੋ ਦਿਨਾਂ ਤਾਂ ਕੋਈ ਫਰਕ ਨਹੀਂ ਪੈਂਦਾ।
ਇਹ ਤਿਆਰ ਹੋ ਗਿਆ ਬਣਨਾ।
ਹਾਂ, ਇਹ ਖਾਸਾ ਹੋ ਗਿਆ ਫੁੱਲ। ਨਿਸ਼ਾਨ ਦੇ ਬਈ, ਤੂੰ ਵੀ ਆਪਣੇ ਵਿਚਾਰ ਕੋਈ ਸਲਾਹ ਦੇ ਕੋਈ।
ਵਿਚਾਰ ਤਾਂ ਐਂ ਆ ਵੀ ਜਿਹੜੇ ਆਪਾਂ ਪੱਟ ਕੇ ਕਹਿੰਦੇ ਨੇ ਵੀ ਆਹ ਸਿੱਧਾ ਹੈਗਾ, ਕੁਝ ਨਹੀਂ ਬਣਦਾ ਹੈਗਾ। ਜਿਹੜਾ ਪਹਿਲਾਂ ਲੱਗ ਜਾਂਦਾ ਕਾਮਯਾਬ ਤਾਂ ਰਹਿੰਦਾ ਉਹੀ।
ਉਹੀ, ਬਾਅਦ ਚ ਪੱਟ ਪਟੀਏ ਵਾਲਾ ਨਹੀਂ।
ਪੱਟ ਕੇ ਦੁਬਾਰਾ ਦੁਬਾਰਾ ਆਪਾਂ ਨੇ ਲਾਏ ਆ ਤਾਂ ਕੋਈ ਫਾਇਦਾ ਨਹੀਂ ਹੈਗਾ।
ਇਹ ਕੋਈ ਫਾਇਦਾ ਨਹੀਂ।
ਇੱਧਰ ਗੋਭੀ ਵਾਲੀ ਬਹੁਤ ਤਗੜੀ ਆ ਇਹ। ਮੈਂ ਕਹਿੰਦਾ ਜਿਹੜੀ ਆਪਾਂ ਪਹਿਲੇ ਦਿਨ ਲਾਈ ਤੀ ਨਰਮ ਪਨੀਰੀ, ਵੀ ਨਰਮ ਪਨੀਰੀ ਦਾ ਫਰਕ ਪੈਂਦਾ।
ਹਾਂ।
ਉਹ ਤਾਂ ਹੈ ਉਹ।
ਖੁਰਾਕ ਉਨੀ ਉਹ ਇਹਨੂੰ, ਆਹ ਦੇ ਗੋਭੀ ਕਿੰਨੀ ਤਕੜੀ ਆ ਉਹਦੇ।
ਨਾ, ਤੁਰੀ ਵੀ ਛੇਤੀ ਆ ਇਹ।
ਤੁਰੀ ਵੀ ਛੇਤੀ ਆ। ਜਿੱਦਣ ਲਾਈ ਆ, ਐਂ ਲੱਗਦਾ ਤਾਂ ਵੀ ਇਹਨੇ ਮਰ ਜਾਣਾ ਸਾਰੀ ਨੂੰ, ਇਹਨੇ ਹਰੀ ਨਹੀਂ ਹੋਣਾ।
ਇਹ ਥੋੜ੍ਹੀ ਲਾਉਣ 'ਚ ਦਿੱਕਤ ਆਉਂਦੀ ਆ ਬਰੀਕ ਬੀਜ ਦੀ, ਪਨੀਰੀ ਦੀ, ਪਰ ਕਾਮਯਾਬ ਜ਼ਿਆਦਾ ਇਹੀ ਹੁੰਦੀ ਆ।
ਹਾਂ, ਬਰੀਕ ਐ, ਗੁੱਛੀ ਏਰੀਆ ਵੀ ਵੱਧ ਲਵਾਉਂਦੀ ਆ।
ਏਰੀਆ ਵੱਧ ਲਵਾ ਦਿੰਦੇ ਆ।
ਕਾਮਯਾਬ ਛੇਤੀ ਹੋਣਾ।
ਇਹ ਵੈਰਾਈਟੀ ਐ ਹੈਗਾ ਜਿਵੇਂ ਖੇਤ ਖਾਲੀ ਆ ਦਿਖੀ ਜਾਂਦਾ ਨਾ, ਐ ਰਹਿੰਦੀ ਅੰਦਰ ਨੂੰ ਇਕੱਠੀ।
ਇਹਦਾ ਊਂ ਵੀ ਫੁੱਲ ਵੀ ਲੁਕੋ ਕੇ ਰੱਖਦੀ ਐ। ਸੋਫੀਆ ਨਾ ਇਹ?
ਇਹ ਸੋਫੀਆ ਵੈਰਾਈਟੀ ਆ।
ਆਹ ਲੱਗ ਗਿਆ ਤੇਰਾ ਬੰਦ ਗੋਭੀ ਦਾ।
ਉਹ ਵਿੱਚ ਕੋਈ ਆ ਗਿਆ ਡੱਕਾ।
ਜਿਹੜੀ ਰਾਜਵੀਰਾਂ ਦਾ ਮੈਂ ਕਹਿੰਦਾ ਮਾਦਰੀ ਤੀ ਹੈ ਨਾ?
ਉਹ ਮਾਧੁਰੀ ਆ। ਉਹ ਐ, ਉਹ ਥੋੜ੍ਹਾ ਜਿਹਾ ਖਿੜਵਾਂ ਜਿਹਾ ਸਿਰ ਰਹਿੰਦਾ ਉਹਦਾ, ਉਹ ਫੁੱਲ ਨੰਗਾ ਫੁੱਲ ਥੋੜ੍ਹਾ ਪਿਲਕ ਪਰ ਆਉਣ ਲੱਗ ਜਾਂਦਾ।
ਨੰਗਾ ਰਹਿ ਜਾਂਦਾ।
ਇਹ ਸਾਲਾ ਜ਼ਿਆਦਾ ਕਾਮਯਾਬ ਹੋਇਆ ਪਿਆ ਦੂਏ ਨਾਲੋਂ।
ਇਹ ਤਾਂ ਤਿਆਰ ਆ।
ਇਹਦਾ ਖਿਲਾ ਦੂੰ ਤੁਹਾਨੂੰ ਸਾਈਡ ਵਿੱਚ।
ਵਿੱਚ ਵਾਲਾ ਤਾਂ ਹੋਇਆ ਖੜਾ।
ਯਾਨੀ ਉਹ ਵੀ ਠੀਕ ਆ, ਕੋਈ ਫੰਗਸ ਫੁੰਗਸ ਕੋਈ ਹੈ ਨਹੀਂ।
ਹਾਂ, ਗੋਭੀ ਠੀਕ ਆ।
ਓਕੇ, ਇੱਕ ਨੰਬਰ। ਯਾਨੀ ਗੋਭੀ ਕਾਮਯਾਬ ਆ ਆਪਣੀ ਜ਼ਮੀਨ 'ਚ।
ਚਲੋ ਪ੍ਰਮਾਤਮਾ ਰੇਟ ਦੇ ਦੇਵੇਗਾ। ਹਾਂ।
ਵੱਧ ਕਰੀਏ ਪੰਗਾ ਹੈ।
ਹਾਂ।
ਹੁਣ ਤਾਂ ਲਾਉਂਗੇ ਕਿੱਲਾ।
ਆਪਾਂ ਨੇ ਗਡਾਈ ਗਡੂਈ ਵੀ ਕਰਾਤੀ ਸੀ, ਰਾਜਵੀਰ ਨੇ ਤਾਂ ਗਡਾਈ ਵੀ ਨਹੀਂ ਕਰਾਈ ਇੱਕਣੇ ਦੀ ਉਹਦੀ।
ਲੇਬਰ ਨਹੀਂ ਮਿਲੀ ਫਿਰ। ਵੈਸੇ ਜਾਣੀ ਜੇ ਲੇਬਰ ਨਾ ਮਿਲੇ ਆ ਟਾਈਮ ਦੀ ਗੋਭੀ ਨੂੰ, ਬਿਨਾਂ ਗਡਾਈ ਦੇ ਮੈਂ ਹਿਸਾਬ ਜਿਹਾ ਲਾਇਆ, ਕੋਈ ਐਡਾ ਚੱਕਰ ਨਹੀਂ ਹੈਗਾ ਇਹਨੂੰ।
ਇਹ ਵੀ ਕਾਮਯਾਬ ਹੋ ਜਾਂਦੀ ਆ।
ਹਾਂ।
ਇੱਕ ਇਹਨੂੰ ਥੋੜਾ ਜਿਹਾ ਇੱਕ ਸਿੱਧੀ ਲਾਵੇ ਆ, ਜ਼ਿਆਦਾ ਸੰਘਣੀ ਲੱਗੀ ਹੋਈ ਹੈ।
ਇਹ ਜ਼ਿਆਦਾ
ਪਹਿਲਾ ਸਾਲ ਤਾਂ ਆਪਾਂ ਨੇ ਸੰਘਣੀ ਲੱਗ ਗਈ।
ਘੱਟ ਘੱਟ ਇਹ ਜੇ 12,000 ਬੂਟਾ ਲੱਗਿਆ ਤਾਂ 8000 ਬੂਟੇ ਨਾਲ ਸਰ ਜਾਣਾ ਤਾਂ।
ਹਾਂ, ਜਾਣੀ ਜੇ ਮਿੱਟੀ ਚੜ੍ਹ ਜਾਵੇ ਹੈ ਚੰਗੀ ਆ, ਕੋਈ ਮਾੜੀ ਨਹੀਂ ਹੈਗੀ, ਪਰ ਜੇ ਹੁਣ ਮਜਬੂਰੀ ਹੋ ਗਈ।
5 ਕਨਾਲਾਂ ਨਾ ਇਹ ਲਗਭਗ।
ਆਹ 10 ਕਨਾਲਾਂ ਦਾ ਖੇਤ ਆ, ਅੱਧਾ ਕੁ ਆਲੂ, ਅੱਧੀ ਕੁ ਉਹ ਆ, ਗੋਭੀ ਆ।
12,000 ਬੂਟਾ ਲੱਗ ਗਿਆ ਤਾ ਉਰੇ।
12,000 ਜਾਣੀ ਕਿੱਲੇ ਵਿੱਚ ਸਰ ਜਾਣਾ।
ਨਹੀਂ, ਕਿੱਲੇ 'ਚ ਤਾਂ ਜ਼ਿਆਦਾ ਲੱਗੂ।
ਕਿੱਲੇ 'ਚ 25,000 ਬੂਟਾ ਲੱਗਦਾ।
25, 20 ਲਾ ਲਾ, ਪਰ ਜ਼ਿਆਦਾ ਸੰਘਣੀ ਨਾ ਲਾਵੇ ਇਹਨੂੰ।
ਹੁਣ ਦੇਖੋ, ਉਹ ਸਿੱਧਾ ਬੂਟਾ, ਉਹਦੇ ਕਿੱਡੇ ਕਿੱਡੇ ਫੁੱਲ ਆ, ਉਹ ਖੜਾ ਮਤਲਬ ਕਿ ਬੂਟਾ ਤਕੜਾ ਫੁੱਲ ਪੈਣਾ।
ਆਹ ਸਾਰੀ ਉਹ ਲਾਈਨ ਹੀ ਦੇਖ ਲਾ ਕਿੰਨੀ ਸੰਘਣੀ ਹੈ।
ਇਹ ਗਿੱਠ ਦੇ ਬਾਹਰ ਲਾਵੇ ਇਹਨੂੰ।
ਗਿੱਠ ਤੇ ਵੀ ਬਾਹਰ ਲਾਵੇ, ਫੁੱਟ ਪਰੇ ਲਾਵੇ ਇਹਨੂੰ।
ਜਿਹੜਾ ਉਹ ਸਿੱਧਾ ਹੈ ਨਾ, ਉਹਨੂੰ ਇੱਕ ਸਾਰ ਫੁੱਲ ਆਊਗਾ, ਇੱਕ ਸਾਰ ਖੇਤ ਖਾਲੀ ਕਰੂਗੀ ਉਹ।
ਹਾਂ।
ਜਿਹੜਾ ਹੁਣ ਆਹ ਵਿੱਚੇ ਦੱਬ ਲਿਆ ਉਹਨੇ ਦੂਏ ਨੇ, ਇਹ ਆਪਣਾ ਖਰਾਬ ਹੀ ਜਾਣਾ, ਇਹਨੂੰ ਮੈਨੂੰ ਤਾਂ ਲੱਗਦਾ ਨਹੀਂ ਫੁੱਲ ਪਾਊਗਾ।
ਇਹਨੇ ਖੁਰਾਕ ਵੀ ਵੱਧ ਚੱਕ ਲਈ, ਨਾਲੇ ਬੇਮਤਲਬ ਜਿਹੜਾ ਬੂਟੇ ਤੇ ਖਰਚਾ ਹੋਇਆ।
ਲਓ ਜੀ, ਅੱਜ ਦਿਖਾਉਂਦੇ ਆ ਤੁਹਾਨੂੰ ਗੋਭੀ। 5 ਕਨਾਲਾਂ ਗੋਭੀ ਦੀਆਂ ਲਾਈਆਂ ਸੀਗੀਆਂ ਆਪਾਂ ਨੇ, ਬਸ ਤਿਆਰੀ ਆ, ਫੁੱਲ ਪੈਣ ਲੱਗ ਗਿਆ। ਹਰਸ਼ ਵੀ ਅੱਜ ਆ ਗਿਆ, ਬਾਪੂ ਨੂੰ ਛੁੱਟੀ ਹੋ ਗਈ, ਕੱਲ੍ਹ ਘਰਾਂ ਆ ਗਏ ਬਾਪੂ। ਹਰਸ਼ ਦੇ ਲੈਂਦੇ ਆ ਵਿਚਾਰ ਗੋਭੀ ਵਾਲੇ ਅੱਜ। ਹੈਂ, ਕਿਆ ਕਹਿੰਦਾ ਨਿਸ਼ਾਨ? ਕਿਹੜੀ ਸਟੇਜ ਪਰ ਆ ਗਈ?
ਲੱਗ ਗਿਆ, ਥੋੜਾ ਜਿਹਾ ਬਣ ਗਈ ਬਾਲ ਜੀ।
ਅਸੀਂ ਤੋੜ ਕੇ ਗਏ ਆ ਪੱਤੇ ਜਿਹੇ ਇੱਥੇ ਜਿਹੇ, ਉਹਨਾਂ ਦੀ ਜ਼ਿਆਦਾ ਬਣੀ ਹੋਈ ਹੈ।
ਉਹ ਕੋਈ ਜਿਹੜਾ ਬੂਟਾ ਤਕੜਾ ਹੁੰਦਾ, ਉਹਦੀ ਬਣ ਜਾਂਦੀ ਜ਼ਿਆਦਾ।
ਨਹੀਂ, ਹੁਣ ਸਪਰੇਅ ਦੀ ਤਾਂ ਨਹੀਂ ਲੋੜ ਇਹਨੂੰ ਕੋਈ?
ਹੁਣ ਇਹਨੂੰ ਕਾਹਦੀ ਸਪਰੇਅ ਕਰਨੀ ਹੈ?
ਨਾਲੇ ਕਹਿੰਦਾ ਪਤਾ ਨਹੀਂ ਕਿਹੜਾ ਨੰਬਰ ਦੱਸਦਾ ਤੂੰ।
ਉਹ ਤਾਂ ਕਰਤੀ ਕੈਲਸ਼ੀਅਮ ਔਰ ਬੋਰਨ ਦੀ ਸਪਰੇਅ ਤਾਂ।
ਉਹ ਕਰਤੀ ਉਹ।
ਕੈਲਸ਼ੀਅਮ ਔਰ ਬੋਰਨ ਕਰਤੀ। ਹੁਣ ਇਹਨੂੰ ਕੋਈ ਲੋੜ ਨਹੀਂ ਹੈਗੀ ਸਪਰੇਅ ਦੀ ਹਜੇ।
20 ਦਿਨ ਲੈ ਜਾਣੇ ਹਾਲੇ ਨੇ।
ਚੰਗਾ ਲੈ ਜਵੇ, ਅਜੇ ਰੇਟ ਹੈ ਨਹੀਂ, ਰੋਕੀ ਹੋਈ ਹੈ।
ਅੱਛਾ, ਦੂਈ ਜ਼ਿਆਦਾ ਤਿਆਰ ਹੋ ਗਈ, ਜਿਹੜੇ ਉਹ ਲਾਈ ਦੀ ਆਪਣੇ ਇੱਕ ਲਾਈਨ ਬੰਦ ਗੋਭੀ ਦੀ। ਉਹ ਤਾਂ ਖਾਸੀ ਬਾਲ ਜੀ ਬਣ ਗਈ ਉਹਦੀ। ਹੁਣ ਤਾਂ ਰੇਟ ਕੁਛ ਨਹੀਂ, ਮੈਂ ਕਹਿੰਦਾ 5-7 ਕੁ ਰੁਪਏ ਹੋਣਾ ਰੇਟ। ਹਾਂ, ਨਾ ਦੂਈ ਦਾ। ਬੰਦ ਗੋਭੀ ਦੀ ਤਾਂ ਹੋ ਗਈ ਤਿਆਰ ਬਾਲ ਜੀ। ਇਹ ਹੈ ਜੀ 5 ਕਨਾਲਾਂ। ਹਾਲੇ ਇਹਨੇ 15-20 ਦਿਨ ਲੈ ਜਾਣੇ। ਇੱਕ ਲਾਈਨ ਲਾਈ ਸੀਗੀ ਬੰਦ ਗੋਭੀ ਦੀ, ਇਹ ਪਹਿਲਾਂ ਤਿਆਰ ਹੋ ਜਾਣੀ ਇਹ ਤੇ।
ਸਾਈਜ਼ ਮੋਟਾ ਹੋਵੇ।
ਹਾਂ।
ਤਾਂ ਮਿਕਸ ਦਾ।
ਆਲੂ।
ਇਹ ਆਲੂ ਦੀਆਂ ਲਾਈਆਂ ਹੋਈਆਂ 6 ਕਨਾਲਾਂ ਜੀ। ਬਸ 5-4 ਦਿਨ ਨੂੰ ਇਹਦੀ ਬੇਲ ਵੱਢ ਦੇਣੀ, ਬੀਜ ਖਾਤਰ ਤਿਆਰ ਕਰਨਾ ਹੈ। ਡਾਇਮੰਡ। ਇਹ G2 ਤਾਂ ਨਾ? G2 ਤਾਂ ਇਹ?
ਹਾਂ, ਡਾਇਮੰਡ ਦਾ G2। ਹੁਣ ਜਿਹੜਾ ਪੱਟ ਹੋਣਾ G3 ਪੱਟ ਹੋਊਗਾ। G2 ਲਾਇਆ ਆਪਾਂ ਨੇ।
ਕਿੰਨੇ ਦਿਨ ਨੂੰ ਵੱਢਣੀ ਹਰਸ਼ ਬੇਲ ਹਾਲ?
ਬੇਲ ਬਾਈ ਤੇਲੇ ਵਾਲੀ ਸਪਰੇਅ ਮਾਰ ਕੇ ਇੱਕ ਆਪਾਂ ਨੇ ਵੱਢ ਦੇਣੀ 5-7 ਦਿਨ ਤੱਕ ਬੇਲ ਇਹਦੀ।
ਫਿਰ ਉਹ ਤੇ
ਮੌਸਮ ਸਾਫ਼ ਹੋ ਜਾਵੇ, ਫਿਰ ਸਪਰੇਅ ਮਾਰਾਂਗੇ।
ਕਿੰਨੇ ਦਿਨ ਮਾਮਾ ਪੱਟੂਗਾ ਫਿਰ?
10 ਤੇ 15 ਦਿਨ ਲੱਗ ਜਾਂਦੇ ਆ ਸਕਿਨ ਪੱਕਣ ਨੂੰ, ਆਲੂ ਪੱਕਾ ਹੋਣ ਨੂੰ।
ਠੀਕ ਆ।
ਉਹਦੇ ਬਾਅਦ ਆਪਾਂ ਨੇ ਉਹ ਕਰ ਦੇਣਾ, ਪੱਟਾਂਗੇ ਇਹਨੂੰ। ਸਾਰਾ ਬੀਜ ਏ ਤਿਆਰ ਕਰਨਾ, ਸੀਡ ਏ ਤਿਆਰ ਕਰਨਾ ਆਪਾਂ ਨੇ ਨਵਾਂ।
ਲਵਾ ਦੂਗਾ 5-6 ਕਿੱਲੇ?
ਹਾਂ, ਆਰਾਮ ਗੈਲ। ਬਾਕੀ ਪੱਟੇ ਤੇ ਪਤਾ ਲੱਗੂਗਾ।
ਨਹੀਂ, ਥੱਲੇ ਫਟਾਰਾ ਤਾਂ ਬਹੁਤ ਹੋਇਆ ਵਾ, ਦੇਖਿਆ ਤਾਂ ਪੱਟ ਕੇ।
ਜੇ ਹੁਣ ਤੇ ਲਾਉਣਾ ਤਾਂ ਹੁਣ ਤੇ ਵੀ ਲੱਗ ਜਾਣਗੇ।
20-20, 25-25 ਨਗ ਹੋਏ ਹੋਏ ਆ ਮੈਂ ਕਹਿੰਦਾ ਥੱਲੇ।
ਹਾਂ, ਲੱਗ ਜੂਗਾ ਹੁਣ ਤੇ ਪਰ ਬੀਜ। ਹੈਂ?
20-20 ਨਗ ਹੋਏ ਹੋਏ ਆ ਥੱਲੇ।
ਹਾਂ, ਜਿਹੜਾ ਮੋਟਾ ਬੜਾ ਆਲੂ ਲੱਗਿਆ ਵਾ ਉਹ ਹੈਗਾ, ਬਾਕੀ ਤਾਂ ਤਕਰੀਬਨ ਮੰਨ ਕੇ ਚੱਲ ਤੂੰ ਉਹੀ 10 ਕੁ, 8-10 ਹੁੰਦੇ ਹੁੰਦੇ ਆ ਜਿਹੜੇ ਅਸਲੀ ਟਿਊਬਰ ਹੁੰਦੇ ਆ ਆਲੂ ਥੱਲੇ। ਥੋੜਾ ਬੀਜ ਨਵਾਂ ਨਾ, ਉਹਦੇ ਕਰਕੇ ਜ਼ਿਆਦਾ।
ਹੁਣ ਸਪਰੇਅ ਕਰਨੀ ਹੈ ਪਰ, ਹੈਂ?
ਹੁਣ ਸਪਰੇਅ ਕਰੂੰਗੇ ਇੱਕ ਤੇਲੇ ਦੀ, ਤੇਲੇ ਦੀ ਪਲੱਸ ਫੰਗੀਸਾਈਡ ਕਰ ਦੂੰਗੇ ਇੱਕ, ਤੇ ਇੱਕ ਕਰ ਦੂੰਗੇ 13-0-45 ਜਾਂ 0-0-50 ਪੋਟਾਸ ਦੀ ਸਪਰੇਅ ਕਰ ਦੂੰਗੇ, ਥੋੜਾ ਸਾਈਜ਼ ਹੋਰ ਬਣ ਜਾਊਗਾ।
ਠੀਕ ਆ। ਫਿਰ ਸਟੋਰ ਕਰਨਾ ਪੈਣਾ ਇਹ ਸਾਰੇ।
ਫਿਰ ਹਾਂ, ਸਟੋਰ ਕਰੂੰਗੇ ਇਹਨੂੰ, ਛਾਂਟੀ ਕਰਕੇ ਇਹਦੀ ਸਟੋਰ ਕਰਾਂਗੇ।
ਬਲਾਈਟ ਜਿਹੀ ਤਾਂ ਨਹੀਂ ਪਈ, ਕਿਹੜੀ ਹੁੰਦੀ ਆ ਉਹ ਇਹਨੂੰ ਬਿਮਾਰੀ?
ਬਲਾਈਟ ਨਹੀਂ ਹੈਗੀ।
ਬਲਾਈਟ।
ਲੇਟ ਬਲਾਈਟ ਆ, ਅਰਲੀ ਬਲਾਈਟ ਹੁੰਦੀ ਆ, ਹੈ ਨਹੀਂ। ਆਹ ਤਾਂ ਗੱਲ।
ਕਰਤੇ ਰੇਹ ਪੂਰੇ ਕਣਕ ਦੇ?
ਕਣਕ ਦੇ ਰੇਹ ਕਰਤੇ ਪੂਰੇ। ਮਾਰਤੀ, ਭਈਆ ਡਰਦਾ ਇੱਧਰ ਘੱਟ ਮਾਰ ਕੇ ਗਿਆ।
ਵਿੱਚ ਖੜ ਕੇ ਮਾਰ ਦੇਣੀ ਸੀ।
ਗੁੱਲੀ ਡੰਡਾ ਦੇ ਵਿੱਚ ਰਹਿ ਗਿਆ ਨਾ ਆਲੂਆਂ ਦੇ।
ਹਾਂ, ਵਿੱਚ ਰਹਿ ਗਿਆ ਕਿਤੇ ਕਿਤੇ। ਕੋਈ ਨਾ, ਇਹਦਾ ਪੱਟ ਹੋ ਜਾਣਾ 5-7 ਦਿਨ ਤੱਕ ਵਿੱਚੇ। ਇੰਨਾ ਨਹੀਂ ਹੈਗਾ, ਕਿਤੇ ਕਿਤੇ ਐਂ ਤਾਂ ਹੋ ਹੀ ਜਾਂਦਾ। ਅੱਧਾ ਕੁ ਥੈਲਾ ਪਵਾਇਆ ਮੈਂ, ਇਹ ਵੀ ਬਹੁਤ ਆ, ਜ਼ਿਆਦਾ ਗਿਰ ਜਾਣਾ।
ਕਾਮਯਾਬ ਆ, ਪਰ ਇਹ ਆਪਣੇ ਵਾਸਤੇ ਸਹੀ ਨਹੀਂ ਹੈਗੀ।
ਗਾਜਰ ਦਾ ਵੀ ਟਰਾਇਲ ਕਰਿਆ ਤਾ ਜੀ, ਪਰ ਕਾਮਯਾਬ ਨਹੀਂ ਹੋਈ। ਗਡਾਈ ਵੀ ਕਰੀ ਤੀ, ਇਹਦਾ ਸਾਰਾ ਕੁਝ ਕਰਕੇ ਦੇਖ ਲਿਆ। ਇਹਦਾ ਇੱਕ ਟਰਾਇਲ ਜਿਹਾ ਹੀ ਕਰਕੇ ਦੇਖਿਆ ਤਾ ਵੀ ਗਾਹਾਂ ਨੂੰ ਵੱਧ ਕਰੂਗੇ, ਲਾਉਂਗੇ, ਪਰ ਕਾਮਯਾਬ ਹੀ ਨਹੀਂ ਹੋਈ। ਆਹ ਸਾਈਜ਼ ਬਣਿਆ।
ਚਲ ਕੋਈ ਨਾ, ਇੱਕ ਟਾਈਮ ਦੀ ਸਬਜ਼ੀ ਤਾਂ ਬਣਾਊਗੀ ਉਹ।
ਹਾਂ ਹਾਂ।
ਟਰਾਇਲ ਦਾ ਟਰਾਇਲ ਹੋ ਗਿਆ ਹੈ।
ਉਹ ਮੈਂ ਜਦ ਕਹਿੰਦਾ ਪੱਟ ਕੇ ਨਾ ਇੱਥੇ ਪਿਆਜ਼ ਲਾ ਦਿੰਦੇ, ਵਧੀਆ ਹੋ ਜਾਣੇ ਤੇ।
ਨਹੀਂ, ਫਿਰ ਪਿਆਜ਼ਾਂ ਨੇ ਖੇਤ ਨਹੀਂ ਵਿਹਲਾ ਕਰਨਾ, ਆਪਾਂ ਨੇ ਮੱਕੀ ਬੀਜਣੀ ਆ ਨਾ।
ਹਾਂ, ਫਿਰ ਇਹ ਵੀ ਚੱਕਰ ਪੈ ਜਾਣਾ ਤਾ।
ਚਲ ਐਂ ਤਾਂ ਵਿੱਚ ਛੱਡ ਵੀ ਲੈਂਦੇ ਖੂੰਜਾ ਮੱਕੀ ਨੂੰ, ਪਰ ਫਿਰ ਲੇਜ਼ਰ ਲੂਜ਼ਰ ਕਰਾਉਣਾ, ਖੂੰਜਾ ਨੀਵਾਂ।
ਖੂੰਜਾ ਨੀਵਾਂ ਰਹਿ ਜਾਂਦਾ। ਇਹ ਪਹਿਲਾਂ ਹੀ ਨੀਵਾਂ ਖੂੰਜਾ, ਉਰੇ ਪਾਣੀ ਬਹੁਤ ਖੜਦਾ। ਜੀ ਤੁਹਾਨੂੰ ਦਿਖਾਉਂਦੇ ਹੁਣ ਆਲੂ ਪੱਟ ਕੇ ਥੱਲੇ ਕਿੰਨੇ ਦਾਣੇ ਹੋ ਗਏ। ਆਲੂ ਇਹ ਹੈਗਾ ਜੀ 65 ਦਿਨ ਦਾ। 65 ਦਿਨ ਤੇ ਬਾਅਦ ਆਹ ਪੋਜੀਸ਼ਨ ਤੇ ਆ ਗਿਆ ਇਹ।
ਗੋਲੀ ਜ਼ਿਆਦਾ ਵਿੱਚ ਨਾਲ।
ਘੱਟ ਵੀ 70 ਦਿਨ ਦਾ ਹੋਣਾ ਫਿਰ, 5-6 ਦਿਨ ਹੋ ਗਏ। ਆਲੂ ਦਾ ਬੀਜ ਤਾਂ ਦੇਖ ਲੈ ਕਿੱਡਾ ਮੋਟਾ ਤਕੜਾ ਲੱਗਿਆ ਹੋਇਆ।
ਇਹ ਡੌਲਾਂ ਪਰ ਥੋੜ੍ਹਾ ਪਾਣੀ ਵੀ ਚੜ੍ਹ ਗਿਆ, ਕੈੜੀਆਂ ਹੋਈਆਂ ਮੈਂ।
ਥੋੜ੍ਹਾ ਜਿਹਾ ਪਾਣੀ ਦਾ ਉੱਪਰ ਚੜ੍ਹਿਆ।
ਇਹ ਥੋੜ੍ਹਾ ਇੱਧਰਲਾ ਏਰੀਆ ਖੁੰਝਾ ਨੀਵਾਂ ਆਊ ਵੀ।
ਆਹ ਲੈ। ਆਹ ਤਾਂ ਹੁਣ ਬੀਜ ਸਾਈਜ਼ ਹੈਗਾ ਹੀ ਆ।
ਹਾਂ।
4, 5, 6, 7, 8, 9, 10 ਤੇ 11। 11 ਦਾਣੇ ਆ ਜਿਹਦੇ ਵਿੱਚੋਂ ਮੰਨ ਕੇ ਚੱਲ ਤੂੰ
ਅੱਠ ਕੁ ਦਾਣੇ ਹੈਗੇ ਬੀਜ ਨੂੰ ਤਿਆਰ ਹੋ ਗਏ।
ਤਿੰਨ ਚਾਰ ਕੁ ਗੋਲੀਆਂ, ਬਾਕੀ ਬੀਜ ਆ। ਯਾਨੀ ਜਿਹੜਾ ਆਹ ਸਾਈਜ਼ ਆ, ਆਹ ਸਾਈਜ਼ ਆ ਨਾ ਆਪਣਾ ਆਹ, ਇਹ 5-7 ਦਿਨ ਤੱਕ ਇਹ ਚਲੇ ਜਾਊਗਾ ਆਪਣਾ ਬੀਜ ਸਾਈਜ਼ ਪਰ, ਠੀਕ ਆ। ਜਿਹੜੀ ਆਹ ਜਮੇ ਬਾਂਟੇ ਜੇ ਆ, ਇਹ ਗੋਲੀ ਪਰ ਚਲੇ ਜਾਊਗਾ।
ਆ 5-7 ਦਿਨ ਨੂੰ ਸਪਰੇਅ ਮਾਰ ਕੇ ਬੇਲ ਵੱਢਣੀ ਜਦ ਨੂੰ ਹੋ ਜਾਣੇ ਨੇ ਤਿਆਰ।
ਜੇ ਇੱਕ ਸਪਰੇਅ ਪਟਾਸ ਦੀ ਹੋਰ ਮਾਰ ਦਈਏ ਤਾਂ ਠੀਕ ਹੈ।
ਫਿਰ ਚੱਲ ਜਿਹੜਾ ਬੜਾ ਹੋ ਗਿਆ ਸਾਈਜ਼, ਉਹਨੂੰ ਕੱਟ ਕੇ ਲੱਗ ਜੂਗਾ।
ਚੱਕ ਲਾ ਹੁਣ, ਹੋਰ ਕਾਹਦੇ ਛੱਡ ਤੇ।
ਬਣਾ ਅੱਜ ਫਰੈਂਚ ਫਰਾਈ। ਨੇਹਾ, ਨਿਕਲ ਆਊਗੀ ਧੁੱਪ ਅੱਜ।
ਆ ਗਿਆ ਸੂਰਜ ਉੱਥੇ। ਇਹ ਤਾਂ ਆਪਾਂ ਤੇ ਕੱਖ ਵਢਾਉਣੇ ਤੇ ਨਹੀਂ।
ਲੈ ਫੜ ਮਾੜਾ ਜਿਹਾ, ਲੈ ਜਾ ਤੈਨੂੰ ਮੋਟਰਸਾਈਕਲ ਤੇ ਲੈ ਜਾ। ਆਹ ਤਾਂ ਹੁਣ ਜਮੀ ਸਾਈਜ਼ ਹੈਗਾ, ਅਸਲੀ ਸਾਈਜ਼ ਆ ਆਹ।
ਆ ਗਿਆ ਜੀ ਨਿਸ਼ਾਨ ਦਾ ਪੋਟੈਟੋ ਫਾਰਮ। ਕਿਹੜਾ ਨੇਹਾ? Seed farm?
Seed farm.
ਇਹ ਕਿੰਨੇ ਦਿਨ ਦਾ ਹੋ ਗਿਆ ਨਿਸ਼ਾਨ?
ਇਹ ਹੋ ਗਿਆ 50 ਦਿਨ ਦਾ।
ਵਾਇਰਸ ਲੱਗ ਗਿਆ ਵੀ ਹੁਣ।
ਵਾਇਰਸ ਆ ਗਿਆ।
ਇੱਕ, ਦੋ, ਤਿੰਨ ਬੂਟੇ ਵਾਇਰਸ ਦੇ ਆਈ ਖੜੇ ਆ।
ਪਹਿਲੀਆਂ ਦੋ ਡੌਲਾਂ ਪਰੇ ਤਿੰਨ ਬੂਟੇ, ਫਿਰ ਤਾਂ ਬਹੁਤ ਹੋਣਾ ਇਹ ਚ।
ਚੱਲ ਇਹਦਾ ਘਰਾਂ ਹੀ ਖਾਣਾ ਹੈ, ਇਹਦਾ ਕਿਹੜਾ ਬੀਜ ਰੱਖਣਾ।
ਨਿਸ਼ਾਨ ਦੇ ਫਾਰਮ 'ਚ ਵੀ ਬਹੁਤ ਵੈਰਾਈਟੀਆਂ ਲੱਗੀਆਂ ਹੋਈਆਂ। ਆਹ ਲਾਈ ਹੋਈ ਹੈ ਨਾ ਮੱਕੀ। ਰੈਂਬੋ ਮੱਕੀ ਹੈ, ਕਹਿੰਦਾ ਸੱਤ ਰੰਗੇ ਦਾਣੇ ਪੈਂਦੇ ਇਹਨੂੰ।
ਇੱਥੇ ਕੀ ਆ, ਤੁਹਾਡੀ ਆਲੂਆਂ ਨੇ ਦੱਬ ਲੈਣੀ ਆ।
ਗੜਾਈ ਹੋਣੇ ਵਾਲੀ ਹੈ ਮੱਕੀ ਦੀ। ਮੱਕੀ ਪੀਲੀ ਪੈ ਗਈ ਨਿਸ਼ਾਨ।
ਠੰਡ ਕਰਕੇ ਆ।
ਆ ਮਟਰ ਲਾਏ ਹੋਏ ਆ ਜੀ। ਮਟਰ ਪਾਣੀ ਮੰਗਦੇ ਆ ਹੁਣ ਤੇਰੇ ਭਾਈ। ਮਟਰ ਪਾਣੀ ਮੰਗਦੇ ਆ।
ਹੋਰ ਕਿੱਥੇ ਬਾਹਰ?
ਬਲਾਈਟ ਵੀ ਲੱਗ ਗਈ ਪੈਣਾ।
ਸਾਰੀ ਦੁਨੀਆ ਦੀ ਬਿਮਾਰੀਆਂ ਉਰੀ ਆ ਗਈਆਂ ਸਾਰੀਆਂ।
ਬੀਜ ਦਾ।
ਬਾਬਾ, ਹਾਂ।
ਆ ਵੀ ਬਲਾਈਟ ਆ, ਆ ਵੀ ਬਲਾਈਟ ਆ।
ਆਹ ਬਲਾਈਟ ਵਾਲਾ ਬੂਟਾ ਹੈ।
ਨਾ, ਵਾਇਰਸ ਵਾਲਾ, ਪੱਤੇ ਇਕੱਠੇ ਹੋ ਗਏ ਇਹਦੇ।
ਇੱਥੇ ਤੇ ਪਤਾ ਲੱਗਦਾ ਵੀ ਜਿਹੜਾ ਅਣਸੋਧਿਆ ਬੀਜ ਆ, ਉਹਨੂੰ ਇੰਨੀਆਂ ਬਿਮਾਰੀਆਂ ਪੈਂਦੀਆਂ। ਇਹ ਵੀ ਅਣਸੋਧਿਆ ਬੀਜ ਬੀਜਿਆ ਹੋਇਆ ਇਹ।
ਵੈਸੇ ਲਿਆ ਕੇ ਬੀਜਤਾ ਬਸ ਬਾਜ਼ਾਰ ਚੋਂ, ਰਾਸ਼ਨ ਖਾਣੇ ਵਾਲਾ। ਉਹ ਬੀਜ ਆ। ਹੁਣ ਇੱਕ ਬੋਰੀ 300 ਦੀ ਵੀ ਮਿਲਦੀ ਆ, ਇੱਕ ਬੋਰੀ 1500 ਦੀ ਵੀ ਆ, 2500 ਦਾ ਵੀ ਆ, ਉਹਦਾ ਇਹੀ ਫਰਕ ਆ। ਬੰਦਾ ਕਹਿੰਦਾ ਸੀਡ ਮਹਿੰਗਾ ਵੇਚਦੇ ਆ, ਸੀਡ ਪਰ
ਕੋਈ ਵੀ ਚੀਜ਼ ਬੀਜਣੀ ਆ ਤਾਂ ਐਨ ਬੀਜ ਵਧੀਆ ਲੈ ਕੇ ਆਉਣਾ ਚਾਹੀਦਾ ਤਾਂ ਬੰਦਾ ਬਸ।
ਬੀਜ ਦੀ ਉਹ ਵੈਲਿਊ ਆ।
ਹੁਣ ਆਹ ਦੇਖ, ਆਹ ਵੀ ਇਹਨੂੰ ਵਾਇਰਸ ਵੀ ਆ, ਬਲਾਈਟ ਵੀ ਆ। ਦੇਖ, ਪੱਤਾ ਲੱਗ ਗਿਆ ਨਾ ਨੋਕਾਂ ਸੁੱਕਣ। ਆਹ ਦੇਖ, ਕਾਲਾ ਹੋਣ ਲੱਗ ਗਿਆ ਪੱਤਾ ਸਾਰਾ।
ਐਤਕੀਂ ਕਣਕਾਂ ਦਾ ਵੀ ਤਾਂ ਜੇ ਹੁਣ ਬੀਜ ਦੇਖ ਲੈ, ਵਿੱਚ ਜੰਮੇ ਹੀ ਨਹੀਂ ਕਿੰਨੇ ਆਪਣੇ ਪਿੰਡ, ਮੈਂ ਕਹਿੰਦਾ ਘੱਟੋ ਘੱਟ 25-30 ਕਿੱਲੇ ਹੋਣੇ ਜਿਹੜੇ ਜੰਮੇ ਹੀ ਨਹੀਂ, ਬੀਜ 'ਚ ਨੁਕਸ ਤਾਂ ਉਹ।
ਹਾਂ, ਇਹ ਬੀਜ ਦਾ ਹੀ ਫਰਕ ਆ, ਆਲੂ ਇੱਕ ਸਾਰ ਵੀ ਨਹੀਂ ਹੈਗਾ। ਉਹ ਦੇਖ, ਉਹ ਆਲੂ ਵਧੀਆ।
ਆਹ ਆਲੂ ਮੱਲਿਆ ਵਾ ਜ਼ਿਆਦਾ।
ਹਾਂ, ਇਹ ਬੀਜ ਦਾ ਹੀ ਨੁਕਸ ਆ।
ਇਹ ਆਲੂ ਦੀ ਗਰੋਥ ਵੀ ਵਧੀਆ, ਬਿਮਾਰੀ ਵੀ ਨਹੀਂ ਹੈਗੀ ਇਹਨੂੰ।
ਇਹਦੀ ਗਡਾਈ ਨਹੀਂ ਹੋਈ ਆ ਤਿੰਨ ਡੌਲਾਂ ਤੇ, ਤਾਂ ਰੰਗ ਦਾ ਫਰਕ ਹੈ ਨਾ, ਸਾਰਿਆਂ ਦੀ ਗਡਾਈ ਹੋਈ ਵੀ ਹੈ। ਉਹ ਤਿੰਨ ਡੌਲਾਂ ਛੱਡਤੀਆਂ ਨੇ ਗੁੱਡਣ ਤੇ ਬਗੈਰ।
ਤੇ ਗਡਾਈ ਵਾਲਾ ਤਾਂ ਜ਼ਿਆਦਾ ਉਹ ਚੱਲਣਾ।
ਉਹੀ ਜਾਂ ਵਿੱਚ ਫਰਕ ਪਊਗਾ ਇਹਦੇ।
ਮਿੱਟੀ ਘੱਟ ਚੜ੍ਹੀ ਹੋਊਗੀ।
ਗਡਾਈ ਵਾਲਾ ਤਾਂ ਵਧਣਾ ਫੁੱਲਣਾ ਜ਼ਿਆਦਾ ਚਾਹੀਦਾ ਹੈ।
ਚੈੱਕ ਕਰਕੇ ਦੇਖੇ, ਤਿੰਨੇ ਡੌਲਾਂ ਛੱਡਤੀਆਂ ਤੀਆਂ ਗੁੱਡਣ ਤੇ ਬਗੈਰ।
ਇਹਦੇ ਥੱਲੇ ਹੋ ਗਏ ਦਾਣੇ ਤਿਆਰ।
ਜਿਹੜੇ ਇਹਦੇ ਹਾਲਾਤ ਲੱਗਦੇ, ਮੈਨੂੰ ਇਹ ਸਿਰੇ ਚੜ੍ਹਦਾ ਨਹੀਂ ਲੱਗਦਾ।
ਇਹ ਵੀ ਬਲਾਈਟ ਪਈ ਹੋਈ ਆ।
ਮੈਨੂੰ ਲੱਗਦਾ ਬਲਾਈਟ ਨੂੰ ਖਾ ਜਾਣਾ।
ਨਹੀਂ, ਸਪਰੇਅ ਮਾਰ ਦੇਵੇ ਕੋਈ।
M45 ਜੀ ਕਰਦੇ।
M45 ਕਰਦੇ।
45 ਕਰ ਦਿੰਦੇ ਆ।
ਅੱਧਾ ਕੁ ਪੰਪ, ਅੱਧਾ ਵੀ ਨਹੀਂ ਲੱਗਣਾ, ਘੱਟੇ ਲੱਗਣਾ, ਇਹ 'ਚ 2 ਲੀਟਰ ਪਾਣੀ ਨਾਲ ਸਰ ਜਾਣਾ। ਖਾਸੇ ਨਗ ਹੋ ਗਏ ਇਹ ਤਾਂ।
ਆਲੂ ਵੀ ਲੰਬੀ ਚਾਲ ਦਾ।
ਹੈਗੇ ਆ ਨਿਸ਼ਾਨ 20-25 ਨਗ।
ਹੋਣਗੇ।
ਇਹ ਆ, ਬਾਕੀ ਆ ਵੀ ਆ, ਦੇਖ ਦਾਣੀ ਗੋਲੀ ਕਿੰਨੀ ਹੈ ਥੱਲੇ। ਇਹਨੇ ਵੀ ਸਾਈਜ਼ ਹੋਣਾ ਨਾ।
ਇੱਥੇ ਜੀ ਆ।
ਇਹ ਇੱਕ ਬੂਟਾ ਕਿ ਦੋ ਆ?
ਦੋ ਹੋਣਗੇ ਸ਼ਾਇਦ।
ਦੋ ਆ, ਉਹ ਇੱਕ ਪਰੇ ਪਈ ਆ, ਉਹ ਦੇਖ।
ਝਾੜ ਸੋਹਣਾ ਦੇ ਦੇਣਾ ਇਹਨਾਂ ਨੇ। ਇਹ ਹਿਸਾਬ ਨਾਲ ਤਾਂ ਦੇਖ ਲੈ ਹੁਣ ਆਹ ਜੇ ਪੂਰਾ ਸਾਈਜ਼ ਬਣ ਗਿਆ, 2 ਕਿਲੋ ਆਲੂ ਆ।
ਖਾਣ ਜੋਗਾ ਵਧੀਆ ਸਾਰ ਦੇਣਾ।
ਖਾਣ ਜੋਗਾ ਸਾਰ ਦੇਣਾ ਇਹਨੇ।
ਠੀਕ ਆ।
ਮਈ ਜੂਨ ਤੱਕ ਚੱਲੂਗਾ।
ਬਾ ਇਹਨੂੰ 10 ਕੁ ਦਿਨ ਤੱਕ ਉਨੇ ਕੁ ਪੱਟ ਲਏ ਜਿੰਨੇ ਕੁ ਬਣਾਉਣੇ ਆ, ਨਾਲ ਦੀ ਨਾਲ ਤਾਜ਼ਾ ਆਲੂ ਖਾ।
ਕੱਚਾ ਕੱਚਾ, ਨਾਲੇ ਸਬਜ਼ੀ ਰਿੰਨ੍ਹਣੀ ਸੌਖੀ।
ਸਬਜ਼ੀ ਰਿੰਨ੍ਹਣੀ ਸੌਖੀ ਆ। ਇਹਦਾ ਕਿਹੜਾ ਛਿਲਕਾ ਲਾਉਣਾ, ਬਸ ਧੋ ਕੇ ਇਹਦਾ ਜਦੇ ਸਾਫ਼ ਹੋ ਜਾਣਾ।
ਹੱਥ ਜਾਂ ਮਲਦੇ ਸਾਫ਼ ਹੋ।
ਜਦੇ ਸਾਫ਼ ਹੋ ਜਾਂਦਾ ਇਹ ਤਾਂ। ਨਾਲੇ ਉਦਾਂ ਵੀ ਆਰਗੈਨਿਕ ਹੈ, ਪਿਓਰ ਦੇਸੀ ਢੇਰ ਦਾ ਰੇਹ ਪਿਆ ਵਾ ਉਰੇ।
ਬਾਥੂ ਬਹੁਤ ਹੋਇਆ ਸਾਗ ਪਾਉਣ ਨੂੰ ਤੁਸੀਂ।
ਬਹੁਤ ਜ਼ਿਆਦਾ ਹੋਇਆ ਵਾ।
ਬਾਥੂ ਮੈਂ ਤਾਂ ਦੇਖਿਆ ਹੀ ਬਹੁਤ ਦੇਰ ਬਾਅਦ ਆ, ਸਪਰੇਆਂ ਨੇ ਖਤਮ ਹੀ ਕਰ।
ਭਿੰਡੀ ਦਾ ਸੀਡ ਵੀ ਤਿਆਰ ਕਰ ਲਿਆ ਹੈ।
ਭਿੰਡੀ ਦਾ ਵੀ ਕਰਨਾ, ਬਾਥੂ ਆ ਉਰੇ।
ਭਿੰਡੀ ਨੂੰ ਤਾਂ ਇੱਕਣੇ ਵੱਢ ਦੀ ਉੱਪਰ ਤੇ ਹੁਣ।
ਇੱਕ ਉਹ ਜਿਮੀਕੰਦ ਵੀ ਲਾਇਆ ਤਾ।
ਇਹ ਤਾਂ ਯਾਰ ਸੁਸਰੀ ਬਹੁਤ ਪਈ ਹੋਈ ਵਿੱਚ, ਆਹ ਮੱਛਰ ਜਿਹਾ ਕਿਆ ਹੈ? ਖਾ ਲਿਆ ਵੀ।
ਇਹ ਤਾਂ ਠੰਡ ਕਰਕੇ ਲੁਕਦਾ ਹੈ। ਕਰ ਲੈ ਕੱਟਣਾ ਪਹਿਲਾਂ ਕਿਆ ਹੈ।
ਜਿਮੀਕੰਦ ਤਾਂ ਕਈ ਸਾਲ ਚ ਤਿਆਰ ਹੁੰਦਾ, 2 ਸਾਲ ਚ।
ਜਿਮੀਕੰਦ? ਆਹੋ, ਇਹ ਉਹਦੇ ਗੱਠ ਜਿਹੀ ਰਹਿ ਗਈ ਇੰਨੀ ਕੁ ਨਾ।
ਥੱਲੇ ਹੁੰਦਾ ਉਹ 2 ਸਾਲ।
ਦੁਬਾਰਾ ਫੇਰ ਹੋਊਗਾ ਉਹ।
ਹਾਂ, ਵਿੱਚੇ ਛੱਡ ਦੇਵੇ ਇੱਕ ਨੇ, 2-3 ਸਾਲ ਚ ਤਿਆਰ ਹੋ ਜਾਣਾ ਉਹਨੇ।
ਤਾਂ ਬਾਜ ਦੀ ਬਣੀ ਹੈ ਜੀ।